Peera Fakira Di Nagri channel ਤੇ ਅੱਜ ਇੱਕ ਐਸਾ ਮੰਤਰ ਲੈ ਕੇ ਹਾਜ਼ਰ ਹੋਈ ਹਾਂ, ਜਿਸ ਮੰਤਰ ਦੇ ਨਾਲ ਤੁਸੀਂ ਬੰਨੇ ਹੋਏ ਕੰਮ ਨੂੰ ਖੋਲ੍ਹ ਸਕਦੇ ਆ। ਕਿਸੇ ਦੁਕਾਨ ਦਾ ਕੰਮ ਖੋਲ੍ਹ ਬੰਨਿਆ ਹੋਵੇ, ਕਿਸੇ ਘਰ ਨੂੰ ਬੰਨਿਆ ਹੋਵੇ, ਜਾਂ ਕਿਸੇ ਆਦਮੀ ਤੇ ਕੋਈ ਬੁਰੀ ਸ਼ਕਤੀ ਹੋਵੇ, ਇੱਦਾਂ ਦੀ ਕੋਈ ਵੀ ਗੱਲਬਾਤ ਹੋਵੇ, ਕਿਸੇ ਦਾ ਕਾਰੋਬਾਰ ਨਾ ਚੱਲਦਾ ਹੋਵੇ, ਜਾਂ ਫਿਰ ਦੁਕਾਨ 'ਤੇ ਗਾਹਕੀ ਨਾ ਹੋਵੇ, ਇੱਦਾਂ ਦਾ ਕੋਈ ਵੀ ਕੰਮ ਹੋਵੇ, ਇਸ ਮੰਤਰ ਦੇ ਨਾਲ ਤੁਸੀਂ ਇਹ ਕੁਝ ਹੀ ਦਿਨਾਂ ਦੇ ਵਿੱਚ, ਇਹਦੇ ਲਈ ਇਹ ਨਹੀਂ ਕਿ ਤੁਹਾਨੂੰ ਕੋਈ ਇੱਕੀ ਦਿਨ, ਇਕਤਾਲੀ ਦਿਨ, ਗਿਆਰਾਂ ਦਿਨ ਮਿਹਨਤ ਕਰਨੀ ਪਵੇਗੀ, ਨਹੀਂ, ਕੁਝ ਦਿਨਾਂ ਦੇ ਵਿੱਚ ਹੀ ਤੁਸੀਂ ਇਹਨੂੰ ਕਿਸੇ ਬੰਨੇ ਹੋਏ ਕੰਮ ਨੂੰ ਖੋਲ੍ਹ ਸਕਦੇ ਹੋ। ਤੁਹਾਡੇ ਸਰੀਰ 'ਤੇ ਕੋਈ ਗੱਲ ਹੈ, ਕੋਈ ਬੰਧਨ ਹੈ, ਉਹਨੂੰ ਦੂਰ ਕਰ ਸਕਦੇ ਹਾਂ। ਤੁਹਾਡੇ ਘਰ ਦੇ ਵਿੱਚ ਕੋਈ ਇੱਦਾਂ ਦਾ ਬੰਧਨ ਹੈ, ਉਹਨੂੰ ਦੂਰ ਕਰ ਸਕਦੇ ਹਾਂ। ਲੇਕਿਨ ਕਰਨਾ ਕੀ ਹੈ? ਇਹ ਨਹੀਂ ਕਿ ਤੁਸੀਂ ਗਿਆਰਾਂ ਦਿਨ, ਇੱਕੀ ਦਿਨ ਬਿਲਕੁਲ ਕੁਛ ਨਹੀਂ ਕਰਨੇ ਦੀ ਜ਼ਰੂਰਤ। ਤੁਸੀਂ ਕਿਸੇ ਵੀ ਸ਼ਨੀਵਾਰ ਜਾਂ ਸੋਮਵਾਰ ਤੋਂ ਇਹ ਕੰਮ ਕਰਨਾ ਹੈ। ਕੰਮ ਕੀ ਹੈ? ਇੱਕ ਮਿੱਟੀ ਦਾ ਬਰਤਨ ਲਿਆਉਣਾ ਹੈ, ਜਿਵੇਂ ਕੋਈ ਮਿੱਟੀ ਦਾ ਡੋਂਗਾ ਹੋਵੇ, ਉਹਦੇ ਵਿੱਚ ਇੱਕ ਤਲਾਬ ਦਾ ਪਾਣੀ ਲਿਆ ਕੇ ਪਾਉਣਾ, ਇੱਕ ਖੂਹੇ ਦਾ ਪਾਣੀ ਪਾਉਣਾ ਅਤੇ ਇੱਕ ਗੰਗਾ ਜਲ ਪਾਉਣਾ ਹੈ। ਉਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਣਾ ਅਤੇ ਥੋੜ੍ਹਾ ਜਿਹਾ ਸੰਧੂਰ ਪਾ ਦੇਣਾ ਹੈ। ਮੰਨ ਲਓ ਕਿ ਤੁਹਾਡੇ ਦੁਕਾਨ 'ਤੇ ਗਾਹਕੀ ਨਹੀਂ ਹੈਗੀ, ਤੁਹਾਡੇ ਦੁਕਾਨ ਦਾ ਕੰਮ ਬੰਨਿਆ ਹੋਇਆ ਹੈ, ਉਸ ਗੰਗਾ ਜਲ, ਖੂਹੇ ਦਾ ਪਾਣੀ, ਤਲਾਬ ਦਾ ਪਾਣੀ, ਜਿਹਦੇ ਵਿੱਚ ਇੱਕ ਨਿੰਬੂ ਨਿਚੋੜਿਆ, ਇੱਕ ਚੁਟਕੀ ਸੰਧੂਰ ਪਾਇਆ, ਉਹ ਬਿਲਕੁਲ ਹਿਲਾ ਕੇ ਚੰਗੀ ਤਰ੍ਹਾਂ ਉਹਦੇ 'ਤੇ ਇੱਕੀ ਦਫਾ ਉਹ ਮੰਤਰ ਪੜ੍ਹਨਾ ਹੈ ਅਤੇ ਫੂਕ ਮਾਰੀ ਜਾਣੀ। ਇੱਕ ਵਾਰੀ ਮੰਤਰ ਪੜ੍ਹ ਕੇ ਇੱਕ ਫੂਕ ਮਾਰ ਦੇਣੀ, ਦੂਸਰਾ ਮੰਤਰ ਪੜ੍ਹ ਦੂਸਰੀ ਦਫਾ ਮੰਤਰ ਪੜ੍ਹ ਕੇ ਫਿਰ ਫੂਕ ਮਾਰ ਦੇਣੀ। ਇਸੇ ਤਰ੍ਹਾਂ ਇੱਕੀ ਦਫਾ ਪੜ੍ਹ ਕੇ ਇੱਕੀ ਦਫਾ ਫੂਕਾਂ ਮਾਰ ਕੇ ਉਸ ਜਲ ਨੂੰ ਰੋਜ਼ਾਨਾ ਆਪਣੀ ਦੁਕਾਨ ਦੇ ਵਿੱਚ ਛਿੱਟਾ ਦੇਣਾ ਹੈ। ਰੋਜ਼ਾਨਾ ਬਣਾਉਣਾ ਹੈ ਜਲ ਅਤੇ ਰੋਜ਼ਾਨਾ ਛਿੱਟਾ ਦੇਣਾ ਹੈ। ਕੁਝ ਹੀ ਦਿਨਾਂ ਦੇ ਵਿੱਚ ਇਹ ਬੰਧਨ ਖੁੱਲ੍ਹ ਜਾਵੇਗਾ, ਤੁਹਾਡੀ ਦੁਕਾਨ 'ਤੇ ਗਾਹਕੀ ਆਉਣੀ ਸ਼ੁਰੂ ਹੋ ਜਾਵੇਗੀ। ਮੰਨ ਲਓ ਜੇ ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੈ, ਘਰ ਤੁਹਾਡਾ ਬੰਨ੍ਹਿਆ ਹੋਇਆ ਹੈ, ਤੁਹਾਡੇ ਘਰ ਦੇ ਵਿੱਚ ਕੋਈ ਪੈਸਾ ਨਹੀਂ ਆਉਂਦਾ, ਕੋਈ ਕਾਰੋਬਾਰ ਨਹੀਂ ਚੱਲਦਾ, ਤੇ ਫਿਰ ਤੁਸੀਂ ਇਸੇ ਤਰ੍ਹਾਂ ਇੱਕ ਮਿੱਟੀ ਦਾ ਵੱਡਾ ਸਾਰਾ ਡੋਂਗਾ ਲੈ ਕੇ ਉਹਦੇ ਵਿੱਚ ਖੂਹੇ ਦਾ ਪਾਣੀ ਪਾ ਕੇ, ਇੱਕ ਤਲਾਬ ਦਾ ਪਾਣੀ, ਗੰਗਾ ਜਲ ਪਾ ਕੇ ਉਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਣਾ ਤੇ ਥੋੜ੍ਹੀ ਜਿਹੀ ਚੁਟਕੀ ਸੰਧੂਰ ਪਾ ਕੇ ਇੱਕੀ ਵਾਰ ਉਹਨੂੰ ਮੰਤਰਨਾ ਹੈ। ਇੱਕੀ ਵਾਰ ਮੰਤਰ ਕੇ ਇੱਕੀ ਦਫਾ ਫੂਕਾ ਮਾਰ ਕੇ ਇਸ ਤਰ੍ਹਾਂ ਰੋਜ਼ਾਨਾ ਕਰੀ ਜਾਣਾ ਹੈ, ਛਿੱਟਾ ਦੇਣਾ ਹੈ ਉਸ ਜਲ ਦਾ। ਲਗਾਤਾਰ ਰੋਜ਼ ਇਸ ਤਰ੍ਹਾਂ ਜਲ ਬਣਾ ਕੇ ਇੱਕੀ ਇੱਕੀ ਦਫਾ ਪੜ੍ਹ ਕੇ, ਇੱਕੀ ਦਫਾ ਫੂਕ ਮਾਰ ਕੇ ਰੋਜ਼ਾਨਾ ਛਿੱਟਾ ਦੇਣਾ ਹੈ ਆਪਣੇ ਘਰ ਦੇ ਵਿੱਚ ਅੰਦਰ ਬਾਹਰ। ਤਾਂ ਭਾਈ ਜੋ ਵੀ ਤੁਹਾਡੇ ਘਰ ਨੂੰ ਕਿਸੇ ਨੇ ਬੰਨ੍ਹਿਆ ਹੋਵੇਗਾ ਖੁੱਲ੍ਹ ਜਾਵੇਗਾ। ਦਸ ਗਿਆਰਾਂ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਜੂ ਕਿ ਹਾਂ, ਅਸੀਂ ਕੁਝ ਕਰ ਰਹੇ ਹਾਂ। ਬੜਾ ਸ਼ਕਤੀਸ਼ਾਲੀ ਮੰਤਰ ਹੈ, ਬੜਾ ਤਾਕਤਵਰ ਮੰਤਰ ਹੈ। ਲੇਕਿਨ ਜੇਕਰ ਕਿਸੇ ਦੇ ਸਰੀਰ 'ਤੇ ਕੋਈ ਓਪਰੀ ਸ਼ਕਤੀ ਹੈ, ਇੱਦਾਂ ਦਾ ਕੋਈ ਕਾਰੋਬਾਰ ਕਿਸੇ ਨੇ ਕੀਤਾ ਹੈ ਕਿ ਉਹਦੇ ਸਰੀਰ 'ਤੇ ਕੋਈ ਇਲਮ ਕੀਤਾ ਹੋਇਆ ਹੈ, ਕੋਈ ਭੂਤ ਪ੍ਰੇਤ ਚੁੜੇਲ ਇੱਦਾਂ ਦਾ ਕੁਛ ਕੀਤਾ ਹੋਇਆ, ਤਾਂ ਉਹਦਾ ਵੀ ਇਸੇ ਤਰ੍ਹਾਂ ਹੱਲ ਹੋ ਸਕਦਾ। ਉਸੇ ਤਰ੍ਹਾਂ ਪਾਣੀ ਜਲ ਬਣਾ ਕੇ ਉਹਦੇ ਲਈ ਤੁਸੀਂ ਮਿੱਟੀ ਦੇ ਬਰਤਨ ਦੇ ਵਿੱਚ ਤਲਾਬ ਦਾ ਪਾਣੀ, ਖੂਹੇ ਦਾ ਪਾਣੀ ਅਤੇ ਗੰਗਾ ਜਲ ਪਾ ਕੇ ਚੁਟਕੀ ਸੰਦੂਰ ਅਤੇ ਇੱਕ ਨਿੰਬੂ ਨਿਚੋੜ ਕੇ ਇਸੇ ਤਰ੍ਹਾਂ ਹੀ ਉਹ ਇੱਕੀ ਦਫਾ ਮੰਤਰਨਾ, ਇੱਕੀ ਫੂਕਾਂ ਮਾਰ ਕੇ ਔਰ ਉਸ ਜਲ ਨੂੰ ਵੱਡੇ ਭਾਂਡੇ ਦੇ ਵਿੱਚ ਪਾ ਕੇ ਉਹਦੇ ਵਿੱਚ ਹੋਰ ਜਲ ਮਿਲਾ ਕੇ ਉਹਦੇ ਨਾਲ ਇਸ਼ਨਾਨ ਕਰਨਾ ਹੈ। ਲਗਾਤਾਰ ਰੋਜ਼ ਜਲ ਬਣਾਉਣਾ, ਰੋਜ਼ ਇਸ਼ਨਾਨ ਕਰਨਾ, ਰੋਜ਼ ਹੀ ਮੰਤਰ ਪੜ੍ਹਨੇ ਆ। ਕੁਛ ਹੀ ਦਿਨਾਂ ਦੇ ਵਿੱਚ ਉਹ ਕੀਤਾ ਕਰਾਇਆ ਹੌਲੀ ਹੌਲੀ ਖਤਮ ਹੋਣ ਲੱਗ ਪਊਗਾ। ਖਤਮ ਹੁੰਦਾ ਹੁੰਦਾ ਸਾਰਾ ਕੁਛ ਐਨ ਕਲੀਅਰ ਹੋ ਜਾਊ, ਬੰਦਾ ਤੰਦਰੁਸਤ ਹੋ ਜਾਵੇਗਾ। ਲੇਕਿਨ ਗੱਲ ਇਹ ਹੈ ਕਿ ਹੁਣ ਉਹ ਮੰਤਰ ਸੁਣਨਾ ਤੁਸਾਂ ਨੇ, ਕਿਹੜਾ ਮੰਤਰ ਹੈ, ਉਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਫੇਰ ਹੀ ਉਸ ਮੰਤਰ ਵੱਲ ਪੜ੍ਹਨੇ ਵੱਲ ਜਾਣਾ ਹੈ। ਕਿਸੇ ਵੀ ਸ਼ਨੀਵਾਰ ਜਾਂ ਮੰਗਲਵਾਰ ਤੋਂ ਹੀ ਸ਼ੁਰੂ ਕਰਨਾ ਹੈ। ਦੋਸਤੋ, ਮੰਤਰ ਨੋਟ ਕਰ ਲੈਣਾ, ਚੰਗੀ ਤਰ੍ਹਾਂ ਕੰਠ ਕਰਕੇ ਫੇਰ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਮੰਤਰ ਇਸ ਤਰ੍ਹਾਂ ਹੈ: ਓਮ ਨਮੋ ਆਦੇਸ਼ ਗੁਰੂ ਕਾ।
ਕਾਇਆ ਖੋਲੂੰ, ਮਾਇਆ ਖੋਲੂੰ, ਖੋਲੂੰ ਜਗਤ ਦਵਾਰ। ਜਗ ਖੋਲੂੰ, ਨਗਰ ਖੋਲੂੰ, ਜਗ ਖੋਲੂੰ, ਨਭ ਖੋਲੂੰ, ਖੋਲੂੰ ਬੰਦ ਵਪਾਰ। ਹਾਟ ਖੋਲੂੰ, ਬਾਟ ਖੋਲੂੰ, ਖੋਲੂੰ ਦਸਵਾਂ ਦਵਾਰ। ਗੱਦੀ ਖੋਲੂੰ, ਸ਼ਕਤੀ ਖੋਲੂੰ, ਖੋਲੂੰ ਦਿਸ਼ਾ ਚਾਰ। ਮੇਰਾ ਖੁੱਲ੍ਹਾ ਨਾ ਖੁੱਲ੍ਹੇ ਤਾਂ ਬ੍ਰਹਮਾ ਵਿਸ਼ਨੂੰ ਮਹੇਸ਼ ਤਿੰਨੋਂ ਹੀ ਜ਼ਿੰਮੇਵਾਰ। ਸ਼ਬਦ ਸਾਚਾ ਪਿੰਡ ਕਾਚਾ, ਫੁਰੋ ਮੰਤਰ ਈਸ਼ਵਰੋ ਵਾਚਾ, ਮੇਰੇ ਗੁਰੂ ਕਾ ਸ਼ਬਦ ਸਾਚਾ। ਦਿਖਾਓ ਗੁਰੂ ਜੀ ਇਸ ਮੰਤਰ ਕਾ ਤਮਾਸ਼ਾ। ਦੋਸਤੋ, ਇਹ ਮੰਤਰ ਹੈ, ਇਹ ਮੰਤਰ ਹਰ ਪ੍ਰਕਾਰ ਦਾ ਬੰਧਨ ਖੋਲ੍ਹੇਗਾ। ਦੱਸੀ ਹੋਈ ਵਿਧੀ ਦੇ ਅਨੁਸਾਰ ਕਰੋਗੇ ਤਾਂ ਤੁਸੀਂ ਸਫਲ ਹੋਵੋਗੇ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।